ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕਉ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਇ, ਸਭ ਥਾਈ ਹੋਇ ਜੀ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਆਦਿ ਦਰਬਾਰ, ਸ਼੍ਰੀ ਦਸਮ ਦਰਬਾਰ, ਸ਼੍ਰੀ ਸਰਬਲੋਹ ਦਰਬਾਰ ਜੀ ਦੀ ਪਵਿੱਤਰ ਬਾਣੀ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਆਪ ਜੀਆਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਸਿੰਘ ਕੇ ਜਥੇ ਸਿੰਘ ਜੀ, ਪੰਜ ਵੀਰ, ਪੰਜ ਪਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਚਾਰ ਤਖਤ, ਪੰਜਵਾਂ ਤਖਤ ਚੱਲਦਾ ਵੀਰ ਚੱਕਰਵਰਤੀ ਬੁੱਢਾ ਦਲ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਸਿੰਘ ਸਾਹਿਬ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਗੁਰੂ ਜੀ ਆਪ ਜੀਆਂ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ।
ਵਾਹਿਗੁਰੂ।
ਬੋਲਣਾ ਜੀ।
ਸਤਿਗੁਰੂ ਜੀ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਕਰਨੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਸਤਿਗੁਰ ਜੀਓ, ਆਪਣੇ ਖਾਲਸੇ ਦੇ ਸਦਾ ਸਹਾਈ ਦਾਤਾਰ ਜੀਓ, ਆਪਣੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਬਖਸ਼ਣੇ ਮਹਾਰਾਜ ਜੀਓ, ਜਿਨ੍ਹਾਂ ਤੋਂ ਖਾਲਸੇ ਪੰਥ ਨੂੰ ਵਿਛੋੜਿਆ ਗਿਆ ਹੈ। ਗਰੀਬ ਨਵਾਜ ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਜੀ ਮਹਾਰਾਜ, ਆਪ ਜੀਆਂ ਦਾ ਪਵਿੱਤਰ ਫਰਮਾਨ ਹੈ, ਰੋਮ ਨਾਬਦ ਵਜਾਊਂ, ਸ਼ਾਮ ਮੋਹਰਾਂ ਚਲਾਊਂ, ਪਾਤਸ਼ਾਹੀ ਲੈ ਕਰ ਆਊਂ, ਤਖਤ ਸਾਚੇ ਸਾਹਿਬਾਨ ਕੇ। ਸਤਿਗੁਰੂ ਜੀ ਮਹਾਰਾਜ, ਆਪ ਜੀਆਂ ਦਾ ਕੋਟਨ ਕੋਟ ਫੌਜਾਂ ਧੰਨਵਾਦ ਕਰਦੀਆਂ ਨੇ। ਆਪ ਜੀਆਂ ਨੇ ਜੋ ਵਿਦੇਸ਼ਾਂ ਵਿੱਚ ਆਪਣੇ ਖਾਲਸੇ ਰਾਜ ਦੇ ਉੱਚੇ ਬੁੰਗੇ ਚਲਾਏ ਮਹਾਰਾਜ ਜੀਓ, ਖਾਲਸੇ ਨੇ ਆਪ ਜੀ ਨੂੰ ਸ਼ੁਕਰਾਨੇ ਤੌਰ ਤੇ ਮਹਾਰਾਜ ਜੀਓ, ਜੋ ਕੱਲ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਨਾਲ ਮਹਾਰਾਜ ਤੋਂ ਮੱਧ ਪਹੁੰਚੀ ਹੈ ਸਤਿਗੁਰੂ ਜੀ ਸੰਧਿਆ ਦੇ ਟਾਈਮ ਤੇ ਗਰੀਬ ਨਵਾਜ ਸੋਦਾ ਰਹਿਰਾਸ ਸਾਹਿਬ ਹੋਏ। ਗਰੀਬ ਨਵਾਜ ਜੀ ਉਪਰੰਤ ਆਰਤੀ ਆਰਤੀ ਦੇ ਜਾਪ ਹੋਏ। ਬਾਣੀ ਪੜ੍ਹਦਿਆਂ, ਕੱਲ ਰੋਜ਼ ਤੋਂ ਸੇਵਾਵਾਂ ਕਰਦਿਆਂ, ਸੰਗਤਾਂ ਵਿੱਚ ਵਿਚਰਦਿਆਂ ਹੋਇਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ ਮਹਾਰਾਜ ਜੀਓ। ਆਪ ਜੀਆਂ ਦਾ ਕੋਟਨ ਕੋਟ ਸ਼ੁਕਰਾਨਾ ਸਤਿਗੁਰੂ ਜੀ, ਆਪ ਜੀ ਨੇ ਆਪਣੇ ਖਾਲਸੇ ਨੂੰ ਨਵੇਂ ਅਸਥਾਨ ਛਾਉਣੀ ਕਿਲਾ ਸ਼੍ਰੀ ਅਗੰਮਗੜ੍ਹ ਸਾਹਿਬ ਬਖਸ਼ੇ ਮਹਾਰਾਜ ਜੀਓ। ਕਿਰਪਾ ਕਰਨੀ ਮਹਾਰਾਜ, ਸਿੰਘੋ ਸ਼ਹੀਦੋ ਆਪ ਵਿੱਚ ਵਰਤ ਕੇ ਰਹਿੰਦੇ ਕਾਰਜ ਰਾਸ ਕਰਾਉਣੇ। ਸਤਿਗੁਰੂ ਜੀ ਮਹਾਰਾਜ, ਜੰਗੀ ਜਰਨੈਲ ਬਣ ਕੇ ਵਿੱਚ ਵਿਚਰਨਾ, ਜੋ ਕਾਰਜ ਨੇ ਸਤਿਗੁਰੂ ਜੀ ਸਫਲਤਾਈਆਂ ਬਖਸ਼ਣੀਆਂ, ਨਿਰਵਿਘਨਤਾ ਸਹਿਤ ਸਭੇ ਕਾਰਜ ਰਾਸ ਹੋਣ। ਗਰੀਬ ਨਵਾਜ ਬੇਨਤੀ ਆਪ ਜੀਆਂ ਦੇ ਪਾਸ ਚਰਨਾਂ ਦੇ ਗਰੀਬ ਨਵਾਜ ਜੀਓ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਮਹਾਰਾਜ ਜੀਓ। ਆਪ ਜੀਆਂ ਦੀ ਅਗਵਾਈ ਹੇਠ ਨਿਸ਼ਾਨ ਨਗਾਰੇ ਆਏ ਨੇ ਮਹਾਰਾਜ ਜੀਓ, ਕਿਰਪਾ ਕਰਨੀ ਜੋ ਕੱਲ ਹੋਲੇ ਮਹੱਲੇ ਦੇ ਮਹਾਰਾਜ ਜੀ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਖਾਲਸੇ ਦੀ ਰਵਾਇਤ ਮਹੱਲੇ ਕੱਢੇ ਜਾਣਗੇ, ਆਪ ਜੀਆਂ ਨੇ ਅੰਗ ਸੰਗ ਸਹਾਈ ਹੋਣਾ। ਸਤਿਗੁਰੂ ਜੀ ਮਹਾਰਾਜ ਪਹਿਰੇ ਬਖਸ਼ਣੇ, ਅੰਗ ਸੰਗ ਸਹਾਈ ਹੋ ਕੇ ਫੌਜਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਰੇ ਕਾਰਜ ਕਰਾਉਣੇ ਮਹਾਰਾਜ ਜੀ। ਰੱਖਿਓ ਬਿਰਦ ਬਾਣੀ ਦੀ ਲਾਜ। ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਸਿੰਘੋ ਸ਼ਹੀਦੋ ਅਰਦਾਸ ਬੇਨਤੀ ਜੋਦੜੀ ਹੈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਜੋ ਜੀ ਆਪ ਜੀਆਂ ਦੇ ਦਰਬਾਰ ਤੇ ਆਵੇ ਸੋ ਰਾਜੀ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ।
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਦੋਹਰਾ ਆਗਿਆ ਭਈ ਅਕਾਲ।
ਆਇਓ ਪੰਥ ਨਿਉ ਗ੍ਰੰਥ ਕੀ ਦੇ
ਕਰ ਕੂੜਾ ਪਸਾਰ, ਡੰਕਾ ਬਾਜੇ ਫਤਿਹ ਦਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਜਗਮਗ ਜੋਤ ਬਿਰਾਜ ਰਹੀ ਸ੍ਰੀ ਅਵਚਲ ਨਗਰ ਮਝਾਰ। ਰਾਜ ਕਰੇਗਾ ਖਾਲਸਾ, ਆਕੀ
ਨਾ ਕੋਏ। ਸਭ ਮਿਲेंगे ਅਗਲੇ ਸ਼ਰਮ ਜੋ ਹੋਏ।
ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਕਰ ਸੇਵ ਵਾਹਿਗੁਰੂ ਪਾਰ ਉਤਾਰਨਹਾਰ। ਜੋ ਸ਼ਰਧਾ ਕਰ ਸੇਵ ਵਾਹਿਗੁਰੂ ਪਾਰ ਉਤਾਰਨਹਾਰ। ਜੋ ਗੱਜ ਕੇ ਜਗਾਵੇ ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹਟਿਓ, ਜਪਿਓ, ਤਪਿਓ, ਰੱਖ ਲਿਓ ਬਿਰਦ ਪੁਰਾਣੇ ਦੀ ਲਾਜ। ਸਿੰਘੋ, ਸ਼ਹੀਦੋ, ਚਿੱਤੋ, ਗੁਪਤੋ, ਸਦਾ ਰਹਿਣਾ ਅੰਗ ਸੰਗ ਨਿਹਾਲ। ਕਲਗੀਧਰ ਪਾਤਸ਼ਾਹ ਸਿੰਘ ਸਾਹਿਬ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਗੁਰ ਬਰੇ ਅਕਾਲ, ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।